ਤੇ ਮਿੱਤਰੋ, ਇੱਧਰ ਇੱਕ ਬਹੁਤ ਸੋਹਣਾ ਨੁਕਰਾ ਘੋੜਾ ਆਇਆ ਹੋਇਆ। ਦੇਖੋ ਬਾਈ, ਹਾਈਟ ਲੈਂਥ ਘੋੜੇ ਦੀ ਬਹੁਤ ਜ਼ਿਆਦਾ ਚੰਗੀ ਆ। ਕੀ ਨਾਮ ਆ ਜੀ ਘੋੜੇ ਦਾ? ਬਾਦਲ ਇਸ ਘੋੜੇ ਦਾ ਨਾਮ ਆ ਮਿੱਤਰੋ। ਦੇਖੋ ਬਾਈ, ਅਲੱਗ ਹੀ ਰੁਤਬਾ ਘੋੜੇ ਦਾ। ਤੇ ਆ ਮਿੱਤਰੋ ਬਾਈਆਂ ਦਾ ਬੋਰਡ ਹੈ। ਦੇਖੋ ਬਾਈ, phone number, stud service open ਆ। ਬਾਦਲ ਹੈ, ਹਾਈਟ ਇਹਦੀ 67 ਪਲੱਸ ਆ। ਸ਼ਾਇਰ ਬਾਈ ਖਲੀ, ਇਹ ਸ਼ਾਇਰ ਬਾਈ ਖਲੀ ਆ ਮਿੱਤਰੋ। ਤੇ 67 ਇੰਚ ਦਾ ਘੋੜਾ ਦੇਖੋ ਬਾਈ। ਦੇਖੋ ਮਿੱਤਰੋ, ਕਿੱਡਾ ਵੱਡਾ ਘੋੜਾ, ਖਲੀ ਦਾ ਬੱਚਾ ਇਹ, 67 ਇੰਚ ਹਾਈਟ ਕਰ ਗਿਆ। ਬਾਦਲ ਇਸ ਘੋੜੇ ਦਾ ਨਾਮ ਆ। ਸਟੱਡ ਸਰਵਿਸ ਬਾਈਆਂ ਨੇ ਓਪਨ ਕੀਤੀ ਹੋਈ ਆ। ਬਾਕੀ ਬੋਰਡ ਤੁਹਾਨੂੰ ਬਾਈਆਂ ਦਾ ਆਪਾਂ ਦਿਖਾਤਾ। ਤੇ ਦੇਖੋ ਬਾਈ, ਗਰਦਨ ਦੀਆਂ ਨਸਾਂ ਕਿਵੇਂ ਚਮਕਦੀਆਂ ਘੋੜੇ ਦੀਆਂ, ਕੰਨ ਕੁੰਨ ਬਹੁਤ ਸੋਹਣਾ, ਬਹੁਤ ਗਰਮੀ ਦਿਖਾ ਰਿਹਾ ਘੋੜਾ।